ਮਿੱਤਰੋ, ਅੱਜ ਨਾ ਮੈਂ TarnTaran ਸ਼ਹਿਰ ਦੇ ਵਿੱਚ ਬੈਠਾ ਝਬਾਲ ਰੋਡ ਤੇ ਬਾਈ ਸੁਖਦੀਪ ਸਿੰਘ ਢਿੱਲੋਂ ਕੋਲੇ, ਢਿੱਲੋਂ ਪੈਸਟੀਸਾਈਡ ਤੇ। ਬਾਈ ਦਾ ਪੈਸਟੀਸਾਈਡ ਦਾ ਸੈਂਟਰ ਵੀ ਆ ਤੇ ਬਾਈ ਦਾ ਆਪਣੇ ਨਾਲ ਆ ਭਰਾਵਾਂ ਵਾਲਾ ਪਿਆਰ। ਮੈਂ ਤਾਂ ਇਹਨੂੰ ਬਈ ਮਿਲਣ ਆਇਆ ਸੀਗਾ। ਇਹ ਗਾਂਹ ਵਧੂ ਕਿਸਾਨ ਆ ਮਾਝੇ ਏਰੀਏ ਦਾ। ਮੈਂ ਤਾਂ ਇਹਦੀਆਂ ਸੁਣਨ ਆਇਆ ਸੀ ਗੱਲਾਂ, ਇਹਦੀਆਂ ਗੱਲਾਂ ਦਾ ਆਸ਼ਿਕ ਆ ਮੈਂ। ਪਰ ਇੱਥੇ ਆ ਕੇ ਯਾਰ ਇਹਨੇ ਹੋਰ ਹੀ ਸੱਪ ਕੱਢਤਾ। ਇਹ ਬਈ ਆ ਇੱਕ ਚੀਜ਼ ਵਰਤਦਾ, ਇਹ ਕਹਿੰਦਾ ਇਹ ਵੀ ਛੂ ਮੰਤਰੀ ਆ, ਕਹਿੰਦਾ ਝਾੜ ਦਸ ਤੋਂ ਵੀਹ ਮਣ ਵਧਾ ਦਿੰਦੀ ਆ। ਆ ਜਿਹੜੀਆਂ ਸਪਰੇਹਾਂ ਵਿਖਾਈਆਂ ਨੇ, ਇਹ ਕਹਿੰਦਾ ਯਾਰ ਸਾਰਾ ਜਿੰਨਾ ਵੀ ਆਪਣੇ ਨਦੀਨ ਹੁੰਦਾ ਛੂ ਮੰਤਰੀ ਕਰ ਦਿੰਦੀ ਆ ਖੇਤਾਂ ਚੋਂ। ਬਾਕੀ ਬਾਈ ਕੋਲੇ ਆ ਬਈ ਪ੍ਰੋਡਕਟ ਹਰ ਇੱਕ ਕੰਪਨੀ ਦਾ ਪਿਆ, ਜਿਵੇਂ ਨੈਟਿਵੋ, ਸਨਕੋਰ, ਆਹਾ ਤੁਹਾਡਾ ਪਿਆ ਆਪਣਾ ਮਥੈਲ, ਜਾਂ ਆਹ ਬਾਈ ਬਰੀਫ ਬਰਫੀਨੋ ਪਈ ਆ, ਬਰਾਈਫੋਨ, ਇਹ ਉਤਮ ਦੀ ਆ, ਫੇਮ ਪਈ ਆ। ਗੱਲ ਮੁਕਾਓ ਯਾਰ, ਇਹਦੇ ਕੋਲੇ ਨਾ ਅਸਲ ਮੇ ਬਈ ਜਿੰਨਾ ਵੀ ਪ੍ਰੋਡਕਟ ਮਿਲਦਾ, ਜਿਹੜਾ ਮਾਰਕੀਟ 'ਚ ਤੁਹਾਨੂੰ ਪੰਜ ਸੌ ਦੀ ਚੀਜ਼ ਮਿਲੂ, ਇਹ ਤੋਂ।